ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸੋਝੀ ਪ੍ਰਾਪਤ ਹੁੰਦੀ ਹੈ, ਜੀਵ ਦਾ ਉਧਾਰ ਹੁੰਦਾ ਹੈ। ਬਿਨਾਂ ਗੁਰੂ ਤੋਂ ਇਸ ਸੰਸਾਰ ਵਿੱਚੋਂ ਖਾਲਸਾ ਜੀ ਪਾਰ ਨਹੀਂ ਹੋਇਆ ਜਾ ਸਕਦਾ। ਬਿਨਾਂ ਜੁਗਤੀ ਤੋਂ ਇਸ ਸੰਸਾਰ ਵਿੱਚੋਂ ਪਾਰ ਨਹੀਂ ਹੋਇਆ ਜਾ ਸਕਦਾ। ਉਹ ਜੁਗਤੀ ਦੱਸਣ ਵਾਲੇ ਸਤਿਗੁਰੂ ਹਨ, ਕਿਉਂਕਿ ਇਹ ਸੰਸਾਰ ਜਿਹੜਾ ਹੈ ਖਾਲਸਾ ਜੀ ਸੰਸਿਆ ਤੋਂ ਬਣਿਆ ਹੋਇਆ, ਇਹਦੇ ਵਿੱਚ ਘੁੱਪ ਹਨੇਰਾ ਹੈ। ਉਹ ਹਨੇਰੇ ਵਿੱਚੋਂ ਲੰਘਣ ਵਾਸਤੇ ਗੁਰੂ ਰੂਪੀ ਚਾਨਣ ਖਾਲਸਾ ਜੀ ਹਰ ਇੱਕ ਮਨੁੱਖ ਨੂੰ ਜ਼ਰੂਰੀ ਹੈ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ। ਗੁਰੂ ਤੋਂ ਬਿਨਾਂ ਖਾਲਸਾ ਜੀ ਘੋਰ ਅੰਧਾਰ, ਡਰਾਉਣਾ ਹਨੇਰਾ ਹੈ, ਘੁੱਪ ਹਨੇਰਾ ਹੈ। ਗੁਰੂ ਤੋਂ ਬਿਨਾਂ ਖਾਲਸਾ ਜੀ ਸਮਝ ਨਹੀਂ ਆਉਂਦੀ ਕਿਸ ਰਸਤੇ 'ਤੇ ਚੱਲਣਾ ਹੈ, ਕਿਸ ਰਸਤੇ ਨੂੰ ਜਾਣਾ ਹੈ। ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਵੱਡੀ ਗੱਲ ਹੈ ਖਾਲਸਾ ਜੀ, ਗੁਰੂ ਤੋਂ ਬਿਨਾਂ ਜਿਹੜੀ ਸੁਰਤੀ ਹੈ ਕਦੇ ਵੀ ਉੱਚੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਕਦੇ ਵੀ ਕਿਸੇ ਪ੍ਰਕਾਰ ਦੀ ਜਿਹੜੀ ਸਫਲਤਾ ਹੈ ਉਸ ਮਨੁੱਖ ਨੂੰ ਹਾਸਲ ਨਹੀਂ ਹੁੰਦੀ। ਗੁਰੂ ਤੋਂ ਬਿਨਾਂ ਖਾਲਸਾ ਜੀ ਜਿਹੜੀ ਬੰਦ ਖਲਾਸੀ ਹੈ, ਗੁਰੂ ਤੋਂ ਬਿਨਾਂ ਵਿਕਾਰਾਂ ਤੋਂ ਖਾਲਸਾ ਜੀ ਮੁਕਤੀ ਪ੍ਰਾਪਤ ਨਹੀਂ ਹੁੰਦੀ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਹੇ ਸੱਚੇ ਪਾਤਸ਼ਾਹ ਮਹਾਰਾਜ ਕਹਿਣਾ ਕਰਦੇ ਭੱਟ ਕਹਿੰਦੇ ਗੁਰੂ ਦੀ ਸ਼ਰਣੀ ਪਏ ਰਹੋ ਬੰਦਿਓ, ਮਹਾਰਾਜ ਦੀ ਸ਼ਰਨ ਵਿੱਚ ਜਾਓ, ਇਹੀ ਉੱਤਮ ਵਿਚਾਰ ਹੈ। ਗੁਰ ਕਰ ਸ਼ਬਦ ਸਪੁੰਨ ਅਗਨ ਕਟਹਿ ਸਭ ਤੇਰੇ, ਕਿਉਂਕਿ ਸ਼ਬਦ ਗੁਰੂ ਦੀ ਸ਼ਰਨ ਜਾਣ ਨਾਲ ਖਾਲਸਾ ਜੀ ਸਾਰੇ ਪਾਪ ਕੱਟੇ ਜਾਂਦੇ ਹਨ। ਮਹਾਰਾਜ ਜੀਆਂ ਦਾ ਨਾਮ ਜਪਣ ਨਾਲ, ਨਾਮ ਧਿਆਉਣ ਨਾਲ ਸਾਰੇ ਜਿਹੜੇ ਪਾਪ ਹਨ ਖਾਲਸਾ ਜੀ ਖਤਮ ਹੋ ਜਾਂਦੇ। ਗੁਰ ਨਯਨ ਬੈਣ ਗੁਰ ਗੁਰ ਕਰਹੁ, ਗੁਰੂ ਸਤ ਕਵ ਨਲ ਕਹੈ, ਜਿਨ ਗੁਰੂ ਨਾ ਦੇਖਿਓ ਨਹਿ ਕੀਓ, ਤੇ ਅਕਿਆਥ ਸੰਸਾਰ ਮਹਿ। ਕਹਿੰਦੇ ਨੇ ਭੱਟ ਖਾਲਸਾ ਜੀ ਨਲ ਜੀ ਕਹਿੰਦੇ ਕਿ ਆਪਣੀ ਅੱਖ ਵਿੱਚ, ਆਪਣੇ ਬੋਲ ਵਿੱਚ ਕੇਵਲ ਗੁਰੂ ਨੂੰ ਵਸਾਓ। ਅੱਖਾਂ ਵੀ ਖਾਲਸਾ ਜੀ ਜਿਹੜੀਆਂ ਦਿੱਤੀਆਂ ਹਨ ਸੰਸਾਰ ਵਿੱਚ ਵੇਖਣ ਵਾਸਤੇ, ਇਹਦੇ ਵਿੱਚ ਵੀ ਖਾਲਸਾ ਜੀ ਵਾਹਿਗੁਰੂ ਜੀ ਦੀ ਜੋਤ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਹਰ ਪ੍ਰਕਾਰ ਦਾ ਜਿਹੜਾ ਮਨੁੱਖ ਸੰਯਮ ਰੱਖਦਾ ਹੈ, ਅੱਖਾਂ ਦਾ ਸੰਯਮ ਕਿ ਖਾਲਸਾ ਜੀ ਮਾੜਿਆ ਰੂਪ ਨਹੀਂ ਤੱਕਣਾ, ਮਾੜਾ ਨਹੀਂ ਤੱਕਣਾ, ਕੰਨਾਂ ਦਾ ਖਾਲਸਾ ਜੀ ਸੰਕੋਚ, ਮਾੜੇ ਬੋਲ ਨਹੀਂ ਸੁਣਨੇ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਸੁਣਨੀ ਖਾਲਸਾ ਜੀ, ਕਿਸੇ ਬਾ ਬਾਬਤ ਬੁਰਾ ਨਾ ਕਹਿਣਾ ਨਾ ਸੁਣਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੱਥਾਂ ਨੂੰ ਸੰਕੋਚ ਹੈ, ਕਿਸੇ ਦਾ ਮਾੜਾ ਨਹੀਂ ਕਰਨਾ, ਕਿਸੇ ਦਾ ਜਿਹਦੇ ਵਿੱਚ ਖਾਲਸਾ ਜੀ ਵਿਗਾੜ ਹੋਵੇ ਕਿਸੇ ਜੀਵ ਦਾ, ਉਹ ਕੰਮ ਨਹੀਂ ਕਰਨਾ।
ਪੈਰਾਂ ਨੂੰ ਸੰਕੋਚ ਹੈ, ਮਾੜੀਆਂ ਜਗ੍ਹਾ 'ਤੇ ਚੱਲ ਕੇ ਨਹੀਂ ਜਾਣਾ, ਠੇਕਿਆਂ 'ਤੇ ਨਹੀਂ ਜਾਣਾ, ਮਾੜੇ ਕੁਕਰਮਾਂ ਵਾਲੀਆਂ ਜਗ੍ਹਾ 'ਤੇ ਨਹੀਂ ਜਾਣਾ, ਸੁਰਤੀ ਬਿਰਤੀ ਨੂੰ ਸੰਕੋਚਣਾ ਕਿ ਖਾਲਸਾ ਜੀ ਢਹਿੰਦੀ ਕਲਾ ਵੱਲ ਨਹੀਂ ਜਾਣਾ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ ਹੈ। ਤੇ ਭੱਟ ਨਾਲ ਜੀ ਕਹਿੰਦੇ, ਜਿਹੜੇ ਮਨੁੱਖ ਨੇ ਸਤਿਗੁਰਾਂ ਦੇ ਦਰਸ਼ਨ ਹੀ ਨਹੀਂ ਕੀਤੇ ਜਾਂ ਜਿਹੜੇ ਮਨੁੱਖ ਨੇ ਸਤਿਗੁਰ ਦੀ ਸ਼ਰਨ ਹੀ ਨਹੀਂ ਲਈ, ਕਹਿੰਦੇ ਉਹ ਸੰਸਾਰ ਵਿੱਚ ਆਇਆ ਨੈਫਲ ਹੈ, ਵਿਅਰਥ ਹੀ ਹੈ। ਉਹਦਾ ਕੋਈ ਖਾਲਸਾ ਜੀ ਪ੍ਰਯੋਜਨ ਜਿਹੜਾ ਸੰਸਾਰ ਵਿੱਚ ਆਇਆਂ ਦਾ ਸਫਲਾ ਨਹੀਂ, ਜਿਹਨੇ ਆਪਣੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਰਨ ਹੀ ਨਹੀਂ ਤੱਕੀ। ਸੋ ਆਪਾਂ ਵੀ ਖਾਲਸਾ ਜੀ ਗੁਰੂ ਵਾਲੇ ਤਾਂ ਨਹੀਂ ਹਾਂ, ਗੁਰੂ ਵਾਲੇ ਬਣੀਦਾ ਹੈ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਨੇ ਸਾਨੂੰ ਪੰਜਾਂ ਦੇ ਪੇਸ਼ ਹੋਣ ਵਾਸਤੇ ਆਖਿਆ, ਪਰ ਖਾਲਸਾ ਜੀ ਆਪਾਂ ਕਦੇ ਵੀ ਨਹੀਂ ਹੁੰਦੇ। ਆ ਹੁਣ ਦਿਹਾੜਾ ਆਉਣਾ, ਹੋਲਾ ਮਹੱਲਾ ਆਉਣਾ ਹੈ। ਖਾਲਸਾ ਜੀ ਬੇਅੰਤ ਸੰਗਤਾਂ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ, ਕਲਗੀਧਰ ਮਹਾਰਾਜ ਦੀ ਮਿਹਰ ਸਦਕਾ ਆਨੰਦਾਂ ਦੀ ਪੁਰੀ ਵਿੱਚ ਖਾਲਸਾ ਜੀ ਜਾ ਕੇ ਡੇਰੇ ਲਾਉਣੇ ਨੇ। ਪਰ ਕੀ ਉੱਥੇ ਸਤਿਗੁਰਾਂ ਦਾ ਕੋਈ ਬੋਲ ਸੁਣਦਾ ਹੈ? ਕੀ ਉੱਥੇ ਸਤਿਗੁਰਾਂ ਦੀ ਵਿਚਾਰ 'ਤੇ ਕੋਈ ਪਹਿਰਾ ਦਿੰਦਾ ਹੈ? ਮਹਾਰਾਜ ਨੇ ਕਹਿਣਾ ਕੀਤਾ ਹੈ, ਭਾਈ ਅੰਮ੍ਰਿਤਧਾਰੀ ਹੋਵੋ, ਸ਼ਸਤਰਧਾਰੀ ਹੋਵੋ, ਬਾਣੀ ਬਾਣੇ ਦੇ ਧਾਰਨੀ ਹੋਵੋ, ਗੁਰੂ ਵਾਲੇ ਬਣੋ, ਆਪਣਾ ਜਨਮ ਸਫਲਾ ਕਰੋ, ਅੰਮ੍ਰਿਤ ਵੇਲਾ ਸਾਂਭੋ, ਗੁਰਸਿੱਖੀ ਜੀਵਨ ਜੀਵੋ। ਇਹ ਸਾਨੂੰ ਮਹਾਰਾਜ ਦੀਆਂ ਹਦਾਇਤਾਂ ਹਨ। ਪਰ ਖਾਲਸਾ ਜੀ ਅਸੀਂ ਜਾਂਦੇ ਹਾਂ, ਕੋਈ ਭੈ ਅਦਬ ਨਹੀਂ ਸਤਿਗੁਰਾਂ ਦਾ, ਜਾਂਦੇ ਹਾਂ ਮੱਥਾ ਟੇਕ ਕੇ ਮੁੜ ਆਉਂਦੇ ਹਾਂ, ਪਰ ਮਹਾਰਾਜ ਜੀਆਂ ਦਾ ਕਿਸੇ ਪ੍ਰਕਾਰ ਕੋਈ ਵੀ ਬੋਲ ਆਪਾਂ ਖਾਲਸਾ ਜੀ ਸੱਤ ਕਰਕੇ ਨਹੀਂ ਮੰਨਦੇ। ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆ ਜਾਵੇ, ਸਾਡੇ 'ਤੇ ਮਹਾਰਾਜ ਮਿਹਰ ਕਰ ਦੇਣ, ਸਾਨੂੰ ਮਹਾਰਾਜ ਆਪਣੇ ਚਰਨੀ ਲਾ ਲੈਣ। ਸੋ ਥੋੜ੍ਹਾ ਜਿਹਾ ਸਮਾਂ ਖਾਲਸਾ ਜੀ ਨਾ ਹੋਣ ਕਰਕੇ ਦਾਸ ਥੋੜ੍ਹਾ ਜਿਹਾ ਕਾਹਲੀ ਵਿੱਚ ਹੱਡ ਬੀਤੀ ਸੁਣਾ ਰਿਹਾ। ਮਹਾਰਾਜ ਦੀ ਕਿਰਪਾ ਸਦਕਾ ਜਿਹੜੀ ਖਾਲਸਾ ਜੀ ਅੱਜ ਦੀ ਹੱਡ ਬੀਤੀ ਆਈ ਹੈ, ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਮਿਹਰ ਸਦਕਾ, ਸਤਿਗੁਰਾਂ ਦੀ ਕਿਰਪਾ ਸਦਕਾ ਖਾਲਸਾ ਜੀ ਆਈ ਹੈ। ਇਹ ਹੱਡ ਬੀਤੀ ਇੱਕ ਵੀਰ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਖਾਲਸਾ ਜੀ ਇਹ ਜਿਹੜਾ ਵੀਰ ਹੈ ਇਹ ਹਿੰਦੂ ਪਰਿਵਾਰ ਦੇ ਵਿੱਚੋਂ ਹੈ ਤੇ ਇਹਨੇ ਕੁਦਰਤੀ ਖਾਲਸਾ ਜੀ ਕੋਈ ਹੱਡ ਬੀਤੀ ਦਾਸ ਦੀ YouTube 'ਤੇ ਸੁਣੀ ਸੀ। ਉਹ ਹੱਡ ਬੀਤੀ ਸੁਣ ਕੇ ਤੇ ਇਹ ਵੀਰ ਨੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੂੰ ਮੈਸੇਜ ਕੀਤਾ ਸੀ। ਅੱਜ ਤੋਂ ਕੁਝ ਤਿੰਨ ਜਾਂ ਚਾਰ ਮਹੀਨੇ ਪਹਿਲਾਂ ਦੀ ਗੱਲ ਹੈ। ਤੇ ਇਹ ਵੀਰ ਨੇ ਕਹਿਣਾ ਕੀਤਾ ਸੀ ਵੀ ਘਰ ਵਿੱਚ ਬਹੁਤ ਜ਼ਿਆਦਾ ਦਲਿੱਦਰ ਹੈ, ਬਹੁਤ ਜ਼ਿਆਦਾ ਗਰੀਬੀ ਹੈ, ਵੀ ਅਸੀਂ ਕੀ ਕਰੀਏ, ਮੈਂ ਕੀ ਕਰਾਂ। ਤੇ ਦਾਸ ਨੇ ਇਸ ਨੂੰ ਪੁੱਛਣਾ ਕੀਤਾ ਸੀ ਵੀ ਭਾਈ ਤੁਸੀਂ ਕੀ ਕਰਦੇ ਹੋ? ਤੇ ਇਹਨੇ ਵੀਰ ਨੇ ਦੱਸਿਆ ਵੀ ਮੈਂ ਕੰਮ ਤਾਂ ਕਰਦਾ, ਆਪਣਾ ਵੀ ਥੋੜ੍ਹਾ ਬਹੁਤਾ ਕੰਮ ਕਰਦੇ ਹਾਂ, ਪਰ ਘਰ ਵਿੱਚ ਬਰਕਤ ਨਹੀਂ ਹੈ, ਦਲਿੱਦਰ ਹੈ, ਗਰੀਬੀ ਹੈ, ਆਪਣੀ ਦਵਾਈ ਲੈਣ ਵਾਸਤੇ ਵੀ ਪੈਸੇ ਨਹੀਂ ਹੁੰਦੇ, ਬੱਚਿਆਂ ਵਾਸਤੇ ਕੁਛ ਲੈਣ ਵਾਸਤੇ ਵੀ ਪੈਸਾ ਨਹੀਂ ਹੁੰਦਾ, ਤੇ ਮੈਂ ਕੀ ਕਰਾਂ ਕਿ ਮੇਰੇ ਘਰ ਵਿੱਚ ਬਰਕਤਾਂ ਆ ਜਾਣ।
ਤੇ ਖਾਲਸਾ ਜੀ, ਇਹ ਵੀਰ ਨੇ ਕਿਤੇ ਸ਼ਹੀਦੀ ਦੇਗ ਬਾਰੇ ਸੁਣਿਆ ਸੀ ਤੇ ਵੀਰ ਵੀਰ ਨੇ ਦਾਸ ਨੂੰ ਮੈਸੇਜ ਕੀਤਾ ਵੀ ਮੇਰੀ ਸ਼ਹੀਦੀ ਦੇਗ ਕਰਾ ਦਿਓ, ਮੈਨੂੰ ਕੁਛ ਨਹੀਂ ਪਤਾ ਬਾਬਾ ਦੀਪ ਸਿੰਘ ਸਾਹਿਬ ਜੀ ਬਾਰੇ ਜਾਂ ਬਾਬਾ ਨੋਧ ਸਿੰਘ ਸਾਹਿਬ ਜੀ ਬਾਰੇ, ਪਰ ਮੈਂ ਮੈਨੂੰ ਭਰੋਸਾ ਹੈ ਕਿ ਜਿਹੜੀ ਤੁਸੀਂ ਵੀਡੀਓ ਬੋਲੀ ਆ ਜ਼ਰੂਰ ਮਹਾਰਾਜ ਕਿਰਪਾ ਕਰਨਗੇ। ਦਾਸ ਨੂੰ ਉਹਨਾਂ ਨੇ ਸਾਢੇ ਛੇ ਸੌ ਰੁਪਈਆ ਭੇਜਿਆ, ਆਪਣਾ ਨਾਮ ਭੇਜਿਆ ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ 'ਤੇ ਆਪਾਂ ਉਹਨਾਂ ਦੀ ਅਰਦਾਸ ਕਰਵਾਈ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਵਾਈ। ਫਿਰ ਖਾਲਸਾ ਜੀ ਪੰਜ ਸੱਤ ਦਿਨਾਂ ਬਾਅਦ ਵੀਰ ਦਾ ਫਿਰ ਮੈਨੂੰ ਮੈਸੇਜ ਆਉਂਦਾ ਹੈ, ਕਹਿੰਦਾ ਕਿ ਭਾਈ ਸਾਹਿਬ ਜੀ ਇੱਕ ਬੇਨਤੀ ਹੋਰ ਹੈ ਕਿ ਮੈਨੂੰ ਜ਼ਰੂਰ ਦੱਸਿਓ, ਮੈਂ ਵੈਸੇ ਮਾਤਾ ਦਾ ਭਗਤ ਹਾਂ। ਤੇ ਖਾਲਸਾ ਜੀ ਮੈਂ ਉਹਨਾਂ ਨੂੰ ਦੱਸਣਾ ਕੀਤਾ ਸੀ ਵੀ ਇਹ ਜਿਹੜੀਆਂ ਮਾਤਾਵਾਂ ਨੇ ਇਹ ਅਕਾਲ ਪੁਰਖ ਦੀਆਂ ਸ਼ਕਤੀਆਂ ਹੀ ਹਨ ਪੈਦਾ ਕੀਤੀਆਂ ਹੋਈਆਂ, ਪਰ ਇਹ ਧੰਨ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆਪਣੇ ਕੇਸਾਂ ਨਾਲ ਖਾਲਸਾ ਜੀ ਮਹਾਰਾਜ ਦਾ ਆਸਣ ਸਾਫ਼ ਕਰਦੀਆਂ ਰਹੀਆਂ, ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਘਰ ਇਹ ਸੇਵਾ ਕਰਦੀਆਂ ਰਹੀਆਂ ਨੇ। ਤੇ ਉਹ ਜਦੋਂ ਵੀਰ ਨੂੰ ਮੈਂ ਦੱਸਣਾ ਕੀਤਾ ਵੀ ਭਾਈ ਤੁਸੀਂ ਬਾਣੀ ਪੜ੍ਹਿਆ ਕਰੋ, ਜਪਜੀ ਸਾਹਿਬ ਦਾ ਜ਼ਰੂਰ ਪਾਠ ਕਰਿਆ ਕਰੋ, ਚਾਹੇ ਕੋਈ ਸਿੱਖ ਹੈ ਚਾਹੇ ਕੋਈ ਗੈਰ ਸਿੱਖ ਹੈ, ਸਤਿਗੁਰੂ ਦੀ ਬਾਣੀ ਜਿਹੜੀ ਹੈ ਸਾਂਝੀਵਾਲਤਾ ਦਾ ਪ੍ਰਤੀਕ ਹੈ। ਕੋਈ ਵੀ ਖਾਲਸਾ ਜੀ ਇਸ ਬਾਣੀ ਦਾ ਜਪ ਜਾਪ ਕਰ ਸਕਦਾ ਹੈ, ਕਿਉਂਕਿ ਮਹਾਰਾਜ ਸਾਰੀ ਸ੍ਰਿਸ਼ਟੀ ਦੇ ਮਾਲਕ ਹਨ, ਇਕੱਲੇ ਸਿੱਖਾਂ ਦੇ ਗੁਰੂ ਨਹੀਂ। ਸੋ ਮਹਾਰਾਜ ਦੀ ਕਿਰਪਾ ਸਦਕਾ ਵੀਰ ਨੇ ਨਾ ਦੋ ਚਾਰ ਦਿਨਾਂ ਬਾਅਦ ਫਿਰ ਮੈਸੇਜ ਕੀਤਾ ਕਿ ਮੈਨੂੰ ਨਾ ਰਾਤ ਨੂੰ ਦਬਾਅ ਪੈਂਦਾ, ਮੈਂ ਸੁੱਤਾ ਸੁੱਤਾ ਇੱਕਦਮ ਡਰ ਜਾਂਦਾ ਹਾਂ, ਤਬਕ ਜਾਂਦਾ ਹਾਂ, ਉੱਠ ਜਾਂਦਾ ਹਾਂ, ਕਿੰਨਾ ਕਿੰਨਾ ਚਿਰ ਮੇਰਾ ਸਰੀਰ ਜਿਹੜਾ ਉਹ ਸੈੱਟ ਨਹੀਂ ਹੁੰਦਾ, ਕੰਬਦਾ ਰਹਿੰਦਾ, ਵੀ ਮੈਨੂੰ ਨਹੀਂ ਪਤਾ ਮੈਨੂੰ ਕੀ ਦਿੱਕਤ ਪ੍ਰੋਬਲਮ ਹੈ, ਮੈਨੂੰ ਸਾਲ ਹੋ ਗਿਆ ਇੱਦਾਂ ਵੀ ਮੈਂ ਡਰ ਜਾਂਦਾ ਰਾਤ ਨੂੰ, ਜਦੋਂ ਮੈਨੂੰ ਉਹ ਜਿੱਦਾਂ ਕੋਈ ਧੱਕਾ ਮਾਰਦਾ ਤਾਂ ਮੈਂ ਉਸੇ ਵੇਲੇ ਜਾਗ ਜਾਂਦਾ। ਫਿਰ ਉਹ ਦੋ ਦੋ ਘੰਟੇ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ, ਮੇਰਾ ਸਰੀਰ ਕੰਬਦਾ ਰਹਿੰਦਾ, ਮੈਂ ਕੀ ਕਰਾਂ। ਤੇ ਖਾਲਸਾ ਜੀ ਵੀ ਵੀਰ ਨੂੰ ਦਾਸ ਨੇ ਕੁਦਰਤੀ ਕਿਹਾ ਵੀ ਪਹਿਲਾਂ ਤਾਂ ਤੂੰ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰ, ਸ਼ਹੀਦਾਂ ਨੂੰ ਯਾਦ ਕਰਿਆ ਕਰ, ਉਹ ਸ਼ਹੀਦ ਸਿੰਘ ਜਿਹੜੇ ਬੜੀ ਕਿਰਪਾ ਵਾਲੇ ਨੇ। ਤੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਵੀਰ ਨਾ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨ ਲੱਗ ਪਿਆ ਕਿ ਬਾਬਾ ਦੀਪ ਸਿੰਘ ਸਾਹਿਬ ਦਾ ਨਾਮ ਇੱਦਾਂ ਜਪੀ ਜਾਣਾ। ਫਿਰ ਇੱਕ ਹਫ਼ਤੇ ਕੁ ਬਾਅਦ ਫਿਰ ਮੈਸੇਜ ਆਇਆ ਵੀ ਮੈਨੂੰ ਦੱਸੋ ਮੈਂ ਕੀ ਕਰਾਂ। ਤੇ ਕੁਦਰਤੀ ਖਾਲਸਾ ਜੀ ਮੈਂ ਨਾ ਵੀਰ ਨੂੰ ਕਹਿ ਬੈਠਾ ਵੀ ਤੂੰ ਬ੍ਰਹਮ ਕਵਚ ਦਾ ਜਾਪ ਕਰ, ਨਾਲੇ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ, ਬਾਬਾ ਨੂਰ ਸਿੰਘ ਸਾਹਿਬ ਨੂੰ ਯਾਦ ਕਰਨਾ ਤੇ ਨਾਲੇ ਤੂੰ ਬ੍ਰਹਮ ਕਵਚ ਦਾ ਜਾਪ ਕਰਨਾ। ਤੇ ਖਾਲਸਾ ਜੀ ਵੀਰ ਨੇ ਮੈਨੂੰ ਕਿਹਾ ਵੀ ਮੈਂ ਨਾ ਤੁਹਾਨੂੰ ਸੁਣਾਉਣਾ, ਮੈਨੂੰ ਦੱਸ ਦਿਓ ਕਿੱਥੇ ਲਿਖਿਆ। ਮੈਂ ਉਹਨਾਂ ਨੂੰ ਸਕਰੀਨਸ਼ਾਟ ਭੇਜਿਆ ਤੇ ਉਹ ਵੀਰ ਕਹਿੰਦਾ ਮੈਂ ਸੁਣਾਉਣਾ ਤੁਹਾਨੂੰ, ਤੁਸੀਂ ਸੁਣ ਲਓ ਵੀ ਮੈਂ ਸ਼ੁੱਧ ਬੋਲਦਾ ਹਾਂ। ਫਿਰ ਉਹਨੇ ਖਾਲਸਾ ਜੀ ਬੋਲ ਕੇ ਰਿਕਾਰਡਿੰਗ ਭੇਜੀ ਤੇ ਬਹੁਤ ਗਲਤੀਆਂ ਸੀ, ਚਲੋ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਬੋਲ ਕੇ ਉਹਨਾਂ ਨੂੰ ਭੇਜ ਦਿੱਤਾ। ਤੇ ਫਿਰ ਉਹ ਵੀਰ ਨੇ ਚੋ ਚਾਰਾਂ ਪੰਜਾਂ ਦਿਨਾਂ ਵਿੱਚ ਹੀ ਖਾਲਸਾ ਜੀ ਬਾਣੀ ਸ਼ੁੱਧ ਕਰ ਲਈ। ਤੇ ਫਿਰ ਉਸ ਤੋਂ ਬਾਅਦ ਉਹ ਵੀਰ ਕਹਿੰਦਾ ਵੀ ਮੈਂ ਇੱਕ ਸੌ ਅੱਠ, ਇੱਕ ਸੌ ਅਠਾਈ ਇੱਦਾਂ ਕਰਕੇ ਇਹ ਮਣਕਿਆਂ ਵਾਲੀ ਮਾਲਾ 'ਤੇ ਕਰਨ ਲੱਗ ਪਿਆ। ਕਹਿੰਦਾ ਜਿਸ ਦਿਨ ਪਹਿਲੇ ਦਿਨ ਤੋਂ ਮੈਂ ਬ੍ਰਹਮ ਕਵਚ ਦਾ ਜਾਪ ਸ਼ੁਰੂ ਕੀਤਾ ਉਸ ਦਿਨ ਮੈਨੂੰ ਦਬਾਅ ਨਹੀਂ ਪਿਆ। ਜਿੰਨੇ ਦਿਨ ਤੋਂ ਮੈਂ ਕਰਨ ਲੱਗਾ ਹਾਂ ਉਸ ਦਿਨ ਤੋਂ ਬਾਅਦ ਮੈਨੂੰ ਕਦੇ ਵੀ ਜਿਹੜਾ ਬ੍ਰਹਮ ਕਵਚ ਦੇ ਬਾਣੀ ਪੜ੍ਹਨ ਤੋਂ ਬਾਅਦ ਦਬਾਅ ਨਹੀਂ ਪਿਆ। ਤੇ ਐਸੀ ਮਹਾਰਾਜ ਦੀ ਕਿਰਪਾ ਖਾਲਸਾ ਜੀ ਹੋਈ, ਵੀਰ ਨੇ ਫਿਰ ਮੈਨੂੰ ਮਾਇਆ ਭੇਜੀ ਵੀ ਸ਼ਹੀਦੀ ਦੇਗ ਕਰਾ ਦਿਓ, ਸ਼ਹੀਦੀ ਦੇਗ ਕਰਾ ਕੇ ਦਿੱਤੀ।
ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ। ਤੇ ਉਹ ਵੀਰ ਪਤਾ ਕੀ ਕਹਿੰਦਾ? ਕਹਿੰਦਾ ਜੇ ਮੇਰਾ ਕਾਰਜ ਸਫਲਾ ਬਾਬਾ ਦੀਪ ਸਿੰਘ ਸਾਹਿਬ ਕਰ ਦੇਣ, ਮੈਂ ਸਾਰਾ ਕੁਝ ਛੱਡ ਕੇ ਸ਼ਹੀਦਾਂ ਸਿੰਘਾਂ ਦੇ ਚਰਨੀਂ ਲੱਗ ਜੂੰਗਾ, ਗੁਰੂ ਨਾਨਕ ਸਾਹਿਬ ਨੂੰ ਯਾਦ ਕਰਿਆ ਕਰੂੰਗਾ, ਉਹ ਤੋਂ ਬਿਨਾਂ ਹੋਰ ਕਿਸੇ ਦਰ ਨਹੀਂ ਜਾਊਂਗਾ। ਤੇ ਖਾਲਸਾ ਜੀ ਦਾਸ ਨੇ ਵੀ ਕੁਦਰਤੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਵੀ ਕੋਈ ਇੱਕ ਗੈਰ ਸਿੱਖ ਹੋ ਕੇ ਮਹਾਰਾਜ ਉਹ ਕਹਿੰਦਾ ਵੀ ਮੇਰੇ ਤੇ ਮੇਰਾ ਕਾਰਜ ਹੋ ਜੇ ਤੇ ਮੈਂ ਜ਼ਰੂਰ ਆਪ ਜੀ ਦੇ ਚਰਨਾਂ ਨਾਲ ਜੁੜ ਜਾਊਂਗਾ। ਤੇ ਮਹਾਰਾਜ ਦੀ ਖਾਲਸਾ ਜੀ ਕਿਰਪਾ ਵਰਤਦੀ ਆ, ਵੀਰ ਦਾ ਬ੍ਰਹਮ ਕਵਚ ਦਾ ਜਾਪ ਵੱਧ ਗਿਆ, ਉਹ ਜ਼ਿਆਦਾ ਕਰਨ ਲੱਗ ਪਿਆ, ਤੁਰਦਾ ਫਿਰਦਾ ਕੰਠ ਹੋ ਗਿਆ, ਤੁਰਦਾ ਫਿਰਦਾ ਕਰਨ ਲੱਗ ਪਿਆ। ਮਹਾਰਾਜ ਦੀ ਕਿਰਪਾ ਵਰਤੀ ਖਾਲਸਾ ਜੀ। ਇਹ ਹੁਣ ਵੀਰ ਜੀ ਨੇ ਕਿੰਨ ਅਜੇ ਕਿੰਨਾ ਕੁ ਚਿਰ ਹੋਇਆ, ਕੁਛ ਜ਼ਿਆਦਾ ਸਮਾਂ ਨਹੀਂ ਹੋਇਆ, ਜ਼ਿਆਦਾ ਮਹੀਨੇ ਨਹੀਂ ਹੋਏ, ਤੇ ਐਸੀ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਹੋਈ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਉਹ ਆਇਆ, ਉਹਦਾ ਪ੍ਰੇਮ ਬਣ ਗਿਆ, ਚੁਪਹਿਰਾ ਸਾਹਿਬ ਵੀ ਕੱਟ ਕੇ ਗਿਆ। ਪਹਿਲਾ ਚੁਪਹਿਰਾ ਜਦੋਂ ਕੱਟਿਆ, ਨਾਲੇ ਬ੍ਰਹਮ ਕਵਚ ਦਾ ਜਾਪ ਖਾਲਸਾ ਜੀ ਕਰਦਾ ਸੀ। ਸਤਿਗੁਰਾਂ ਨੇ ਐਸੀ ਕਿਰਪਾ ਕੀਤੀ, ਮਿਹਰ ਕੀਤੀ ਕਿ ਸਤਿਗੁਰਾਂ ਨੇ ਨਾ ਉਹਨੂੰ ਖਾਲਸਾ ਜੀ ਸੁਪਨੇ ਵਿੱਚ ਜਿੱਦਾਂ ਦੀਦਾਰ ਦਿੱਤੇ ਖਾਲਸੇ ਨੇ, ਸਿੰਘਾਂ ਨੇ ਦਰਸ਼ਨ ਦਿੱਤੇ। ਤੇ ਦਰਸ਼ਨ ਦੇ ਕੇ ਸਿੰਘ ਉਹ ਮੈਨੂੰ ਵੀਰ ਨੇ ਦੱਸਣਾ ਕੀਤਾ ਵੀ ਕਹਿੰਦਾ ਮੈਨੂੰ ਸੁਪਨੇ ਵਿੱਚ ਨਾ ਮਿਲੇ ਇੱਦਾਂ ਬਹੁਤ ਸਾਰੇ ਸਿੰਘ ਸੀਗੇ, ਘੋੜੇ ਉਹਨਾਂ ਨੇ ਘੋੜਿਆਂ ਦੀਆਂ ਲਗਾਮਾਂ ਫੜੀਆਂ ਹੋਈਆਂ, ਤੇ ਮੈਨੂੰ ਕਹਿੰਦੇ ਕਿ ਕੀ ਚਾਹੁੰਦਾ ਆ ਤੂੰ, ਤੂੰ ਚਾਹੁੰਦਾ ਤੈਨੂੰ ਨੌ ਨਿੱਧੀਆਂ ਮਿਲ ਜਾਣ, ਰਿੱਧੀਆਂ ਸਿੱਧੀਆਂ ਮਿਲ ਜਾਣ, ਤੇਰੇ ਘਰ ਧੰਨ ਆ ਜਾਵੇ। ਤੇ ਕਹਿੰਦੇ ਫਿਰ ਸਾਡੇ ਘੋੜਿਆਂ ਨੂੰ ਚਣਾ ਦੇ, ਦਾਣਾ ਦੇ, ਸਾਡੇ ਘੋੜੇ ਰਜਾ ਲਾ, ਅਸੀਂ ਤੈਨੂੰ ਰਜਾ ਦਿਆਂਗੇ। ਇਹ ਬਚਨ ਕੀਤਾ ਤੇ ਖਾਲਸਾ ਜੀ ਵੀਰ ਨੇ ਮੈਨੂੰ ਦੱਸਿਆ ਵੀ ਇਹ ਕੀ ਕਾਰਨ ਹੈ, ਵੀ ਇਹ ਮੈਨੂੰ ਕਿਉਂ ਸੁਪਨਾ ਆਇਆ। ਤੇ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਹੋਈ, ਦਾਸ ਨੇ ਉਹ ਵੀਰ ਨੂੰ ਦੱਸਣਾ ਕੀਤਾ ਵੀ ਇੱਦਾਂ ਕਰ, ਅਸੀਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ 'ਤੇ ਘੋੜਿਆਂ ਨੂੰ ਦਾਣਾ ਪਾਉਂਦੇ ਹਾਂ, ਕਈ ਵਾਰ ਸੰਗਤ ਭੇਜਦੀ ਆ ਸੇਵਾ, ਤੂੰ ਵੀ ਥੋੜ੍ਹੀ ਬਹੁਤੀ ਸੇਵਾ ਕਿਤਿਓਂ ਕਰ ਤੇ ਸੇਵਾ ਕਰ, ਮਹਾਰਾਜ ਕਿਰਪਾ ਕਰਨਗੇ। ਖਾਲਸਾ ਜੀ ਉਹ ਵੀਰ ਨੇ ਨਾ ਗਿਆਰਾਂ ਸੌ ਰੁਪਈਆ ਦਾਸ ਨੂੰ ਭੇਜਿਆ ਵੀ ਤੁਸੀਂ ਇੰਨੇ ਕੁ ਲੈ ਲਿਓ। ਮਹਾਰਾਜ ਦੀ ਕਿਰਪਾ ਨਾਲ ਉਨੇ ਕੁ ਚਣੇ ਲੈ ਕੇ ਤੇ ਖਾਲਸਾ ਜੀ ਮੈਂ ਅਰਦਾਸਾਂ ਕਰਵਾਉਣ ਗਿਆ ਸਾਂ, ਨਾਲੇ ਚਣੇ ਭੇਟ ਕਰ ਆਇਆ। ਜਿਸ ਦਿਨ ਤੋਂ ਖਾਲਸਾ ਜੀ ਉਹ ਵੀਰ ਦੇ ਚਣੇ ਭੇਟ ਕੀਤੇ ਨਾ ਘੋੜਿਆਂ ਨੂੰ, ਉਸ ਦਿਨ ਤੋਂ ਬਾਅਦ ਖਾਲਸਾ ਜੀ ਉਹਦੇ ਘਰੇ ਮਾਇਆ ਟਿਕਣ ਲੱਗ ਪਈ, ਉਹਦਾ ਕੰਮ ਚੱਲਣ ਲੱਗ ਪਿਆ, ਪੈਸੇ ਘਰ ਵਿੱਚ ਆਉਣ ਲੱਗ ਪਏ। ਹੁਣ ਖਾਲਸਾ ਜੀ ਉਹਨੂੰ ਕੁਝ ਕੁ ਸਮਾਂ ਹੋ ਗਿਆ, ਮਹਾਰਾਜ ਦੀ ਕਿਰਪਾ ਨਾਲ ਕੰਮਕਾਜ ਉਹਦਾ ਸੋਹਣਾ ਚੱਲ ਪਿਆ। ਤੇ ਉਹਨੇ ਖਾਲਸਾ ਜੀ ਦਸਵੰਧ ਦੀ ਸੇਵਾ ਕੱਢ ਕੇ ਵੀ ਦਾਸ ਨੂੰ ਭੇਜੀ ਸੀ ਵੀ ਤੁਸੀਂ ਕਿਸੇ ਕਾਰਜ ਵਿੱਚ ਲਾ ਲਿਓ। ਸੋ ਮਹਾਰਾਜ ਨੇ ਕਿਰਪਾ ਕੀਤੀ ਖਾਲਸਾ ਜੀ, ਇੱਕ ਹਿੰਦੂ ਪਰਿਵਾਰ ਦਾ ਵੀਰ ਜਿਹੜਾ ਮਾਤਾ ਦਾ ਪੁਜਾਰੀ ਹੈ, ਮਾਤਾ ਨੂੰ ਮੰਨਦਾ ਸੀ, ਪਰ ਭਰੋਸਾ ਰੱਖਿਆ ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਫਿਰ ਡੋਲਣ ਨਹੀਂ ਦਿੱਤਾ, ਉਹਨੂੰ ਆਪਣੇ ਦਰੋਂ ਖਾਲਸਾ ਜੀ ਖਾਲੀ ਨਹੀਂ ਜਾਣ ਦਿੱਤਾ। ਕੋਈ ਭਰੋਸਾ ਰੱਖ ਕੇ ਬਾਬਾ ਦੀਪ ਸਿੰਘ ਸਾਹਿਬ ਦੀ ਸ਼ਰਣੀ ਆ ਤਾਂ ਜਾਵੇ, ਮਹਾਰਾਜ ਦੀ ਐਸੀ ਕਿਰਪਾ ਵਰਤਦੀ, ਸ਼ਹੀਦ ਸਿੰਘ ਖਾਲਸਾ ਜੀ ਉਹਨੂੰ ਚੜ੍ਹਦੀ ਕਲਾ ਬਖਸ਼ਦੇ ਆ, ਸਾਰੇ ਸੁੱਖ ਬਖਸ਼ ਦਿੰਦੇ, ਸਭ ਕੁਝ ਬਖਸ਼ ਦਿੰਦੇ, ਕੋਈ ਨਿਮਾਣਾ ਨਿਤਾਣਾ ਹੋ ਕੇ ਮਹਾਰਾਜ ਦੇ ਆ ਜਾਵੇ। ਹੁਣ ਵੀਰ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਦਾ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦਾ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ 'ਤੇ ਦਰਸ਼ਨ ਕਰਕੇ ਆਇਆ। ਸੋ ਮਹਾਰਾਜ ਦੀ ਕਿਰਪਾ ਨਾਲ ਉਹਦਾ ਕੰਮਕਾਜ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਚੱਲਣ ਲੱਗ ਪਿਆ। ਸੋ ਇਹ ਹੱਡ ਬੀਤੀ ਸੀ ਖਾਲਸਾ ਜੀ, ਦਾਸ ਥੋੜ੍ਹਾ ਜਿਹਾ ਚੰਗੀ ਤਰ੍ਹਾਂ ਚਾਹੁੰਦਾ ਸੀ ਇਸ ਨੂੰ ਸੁਣਾਉਣਾ, ਸਮੇਂ ਦੀ ਘਾਟ ਹੋਣ ਕਰਕੇ ਮੈਂ ਚਾਹੁੰਦਾ ਹਾਂ ਵੀ ਨਾਗਾ ਨਾ ਪਵੇ, ਰੋਜ਼ ਇੱਕ ਨਾ ਇੱਕ ਹੱਡ ਬੀਤੀ ਜ਼ਰੂਰ ਪਵੇ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸਤਿਗੁਰੂ ਦੀਨ ਦੁਨੀ ਦੇ ਮਾਲਕ ਮਿਹਰਾਂ ਕਰਨ, ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਗੁਰਸਿੱਖੀ ਜੀਵਨ ਮਹਾਰਾਜ ਨਾਮਦਾਨ ਦੀਆਂ ਦਾਤਾਂ ਬਖਸ਼ਣ। ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।